Sat Sri ਅਕਾਲ ਦੋਸਤੋ, ਮੇਰਾ ਨਾਮ ਹੈ ਲਵਪ੍ਰੀਤ ਸਿੰਘ। ਤੁਸੀਂ ਵੇਖ ਰਹੇ ਹੋ ਸਾਡਾ YouTube channel. ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ, ਜਿਸ ਵਿੱਚ ਦੱਸਾਂਗੇ ਕਿ diljitdosanjh vs AP Dhillon ਜੋ ਮਸਲਾ ਚੱਲ ਰਿਹਾ ਹੈ, ਉਸ ਦੀ ਕੀ ਹੈ ਸੱਚਾਈ ਅਤੇ Diljit Dosanjh ਨੇ AP Dhillon ਨੂੰ ਕਿਉਂ Instagram ਤੋਂ ਬਲੌਕ ਕਰਿਆ ਹੋਇਆ ਹੈ। ਇਸ ਵੀਡੀਓ 'ਚ ਇਹ ਪੂਰਾ ਮਾਮਲਾ ਦੱਸਾਂਗੇ, ਤਾਂ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਤਾਂ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ Diljit Dosanjh India ਵਿੱਚ ਟੂਰ ਕਰ ਰਿਹਾ ਹੈ ਤੇ ਨਾਲ ਹੀ AP Dhillon ਵੀ ਇੰਡੀਆ ਵਿੱਚ ਕਨਸਰਟ ਕਰ ਰਿਹਾ ਹੈ। ਤਾਂ ਕੁਝ ਦਿਨ ਪਹਿਲਾਂ Diljit Dosanjh ਦਾ ਇੰਦੌਰ ਵਿੱਚ ਕਨਸਰਟ ਹੋਇਆ ਸੀ, ਤਾਂ ਉਸ ਸਮੇਂ ਲਾਈਵ ਕਨਸਰਟ ਵਿੱਚ Diljit Dosanjh ਨੇ AP Dhillon ਅਤੇ ਕਰਨ ਔਜਲਾ ਦਾ ਨਾਮ ਲਿਆ ਸੀ ਅਤੇ ਕਿਹਾ ਸੀ ਕਿ ਉਹ ਮੇਰੇ ਦੋ ਭਰਾ, ਉਹ ਵੀ ਕਨਸਰਟ ਕਰ ਰਹੇ ਹਨ ਇੰਡੀਆ ਵਿੱਚ, ਤਾਂ ਉਹਨਾਂ ਦੀ ਸਪੋਰਟ ਕਰੋ।
मेरे और दो भाइयों ने टूर शुरू किया है, करण औजला और AP Dhillon ने, उनके लिए भी बेस्ट ऑफ लक।
ਇਹ ਗੱਲ Diljit Dosanjh ਨੇ ਆਪਣੇ ਕਨਸਰਟ ਵਿੱਚ ਕਹੀ। ਇਸ ਤੋਂ ਬਾਅਦ AP Dhillon ਆਪਣੇ ਲਾਈਵ ਕਨਸਰਟ ਵਿੱਚ ਇਹ ਗੱਲ ਕਹਿੰਦਾ ਹੈ, ਜੋ ਤੁਸੀਂ ਸੁਣ ਸਕਦੇ ਹੋ।
ਇੱਥੇ ਫੇਕ ਬੜੇ ਨੇ ਸਾਡੇ, ਇਹ ਬੜੇ ਬਾਬੇ ਬਣੇ ਫਿਰਦੇ ਨੇ। ਜਿੱਤੇ ਆਈ ਗੱਲ ਦਿਲਜੀਤ ਭਾਜੀ ਨੂੰ ਮੈਂ ਇੱਕ ਗੱਲ ਕਹਿਣਾ ਚਾਹਣਾ। ਭਾਜੀ ਨੇ ਥੋੜੇ ਦਿਨ ਪਹਿਲਾਂ ਕਿਹਾ ਸੀਗਾ ਸਟੇਜ ਤੇ ਚੜ੍ਹ ਕੇ ਵੀ ਕਰਨ ਤੇ ਏਪੀ ਦੋ ਬਾਈ ਸਾਡੇ ਟੂਰ ਸਟਾਰਟ ਕਰਨ ਲੱਗੇ ਆ, ਹਨਾ। ਮੈਂ ਭਾਜੀ ਨੇ ਕੋਈ ਗੱਲ ਕਹਿਣੀ, ਮੈਨੂੰ ਇੰਸਟਾਗ੍ਰਾਮ ਤੇ ਪਹਿਲਾਂ ਅਨਬਲੌਕ ਤੇ ਕਰ ਦਿਓ, ਅਨਬਲੌਕ ਕਰੋ ਪਹਿਲਾਂ ਇੱਕ ਵਾਰੀ, ਫੇਰ ਗੱਲ ਕਰਦੇ ਆ ਆਪਾਂ ਏਕਤਾ ਦੀ। ਆ ਰੀਆ।
AP Dhillon ਆਪਣੇ ਲਾਈਵ ਕਨਸਰਟ ਵਿੱਚ ਬੋਲਦੇ ਹੋਏ ਕਿਹਾ ਕਿ ਲੋਕ ਬਹੁਤ ਬਾਬੇ ਬਣੇ ਫਿਰਦੇ ਆ ਅਤੇ ਇਹਨਾਂ ਸਭ ਨੂੰ ਮੈਂ ਜਾਣਦਾ। ਅਤੇ ਨਾਲ ਹੀ AP Dhillon ਨੇ ਕਿਹਾ ਕਿ ਉਹ Diljit Dosanjh ਨੂੰ ਕਹਿਣਾ ਚਾਹੁੰਦਾ ਹੈ ਕਿ ਉਹ ਆਪਣੇ ਇੰਸਟਾਗ੍ਰਾਮ ਤੋਂ ਪਹਿਲਾਂ ਮੈਨੂੰ ਅਨਬਲੌਕ ਕਰੇ ਅਤੇ ਫਿਰ ਆਪਾਂ ਏਕਤਾ ਦੀ ਗੱਲ ਕਰਾਂਗੇ। ਅਤੇ ਇਸ ਤੋਂ ਬਾਅਦ Diljit Dosanjh ਦਾ ਵੀ ਇੱਕ ਰਿਪਲਾਈ ਆਇਆ, ਜੋ ਕਿ ਉਹਨਾਂ ਨੇ ਇੱਕ ਪੋਸਟ ਪਾ ਕੇ ਸਾਂਝਾ ਕੀਤਾ। ਇਸ ਪੋਸਟ ਵਿੱਚ AP Dhillon ਦਾ ਇੰਸਟਾਗ੍ਰਾਮ ਅਕਾਊਂਟ ਸੀ, ਜਿਸ ਵਿੱਚ AP Dhillon ਦਾ ਅਕਾਊਂਟ ਸਾਫ਼ ਨਜ਼ਰ ਆ ਰਿਹਾ ਸੀ, ਜਿਸ ਤੋਂ ਪਤਾ ਲੱਗ ਰਿਹਾ ਸੀ ਕਿ Diljit Dosanjh ਨੇ ਉਹਨਾਂ ਨੂੰ ਬਲੌਕ ਨਹੀਂ ਕੀਤਾ ਹੋਇਆ। ਅਤੇ ਨਾਲ ਹੀ ਲਿਖਿਆ ਕਿ ਮੇਰੀ ਲੜਾਈ ਸਰਕਾਰਾਂ ਨਾਲ ਹੋ ਸਕਦੀ ਹੈ, ਕਲਾਕਾਰਾਂ ਨਾਲ ਨਹੀਂ। ਤੇ ਇਸ ਤੋਂ ਕੁਝ ਸਮਾਂ ਬਾਅਦ AP Dhillon ਦਾ ਫਿਰ ਰਿਪਲਾਈ ਆਇਆ। ਇਸ ਵਿੱਚ AP Dhillon ਨੇ ਆਪਣੀ ਸਕਰੀਨ ਰਿਕਾਰਡਿੰਗ ਕਰਕੇ ਸ਼ੇਅਰ ਕੀਤੀ, ਜਿਸ ਵਿੱਚ ਨਜ਼ਰ ਆ ਰਿਹਾ ਹੈ ਕਿ AP Dhillon ਨੂੰ Diljit Dosanjh ਨੇ ਬਲੌਕ ਕਰਿਆ ਹੋਇਆ ਹੈ ਤੇ ਕੁਝ ਸਮਾਂ ਬਾਅਦ ਫਿਰ ਉਹ ਅਨਬਲੌਕ ਹੋ ਜਾਂਦਾ ਹੈ ਅਤੇ ਪ੍ਰੋਫਾਈਲ ਨਜ਼ਰ ਆਉਣ ਲੱਗ ਜਾਂਦੀ ਹੈ। ਇਸ ਗੱਲ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਕੁਝ ਕਿਹਾ ਨਹੀਂ ਜਾ ਸਕਦਾ, ਪਰ ਤੁਹਾਡੇ ਹਿਸਾਬ ਨਾਲ ਇਹ ਕੀ ਹੋ ਸਕਦਾ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।